ਆਉਣ ਵਾਲੀ ਪੀੜ੍ਹੀ ਦਿੰਦੀ ਰਹੂਗੀ ਗਵਾਹੀ, ਯੂਪੀ ਹਰਿਆਣਾ ਤੇ ਪੰਜਾਬ ਤਿੰਨੇ ਭਾਈ। ਤੈਨੂੰ ਲੰਗਰ ਛਕਾ ਕੇ ਅੱਤਵਾਦ ਚੱਲਿਆ ਨੀ, ਤੈਨੂੰ ਦਿੱਲੀਏ ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ, ਤੈਨੂੰ ਦਿੱਲੀਏ, ਉਹ ਤੈਨੂੰ ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ।
ਕਿਸਾਨੀ ਹੱਕਾਂ ਨੂੰ ਲੈ ਕੇ ਸਾਡੇ ਸੂਰਮੇ ਹੈ, ਬਾਰਡਰਾਂ 'ਤੇ ਡਟੇ ਹੋਏ ਆ। ਸਾਡੀਆਂ ਹੋਲੀਆਂ, ਦੀਵਾਲੀਆਂ, ਨਵੇਂ ਸਾਲ ਔਰ ਠੰਡ, ਗਰਮੀ, ਮੀਂਹ, ਤਪਣਾ, ਹਨੇਰੀ, ਝੱਖੜ, ਕਿਸਾਨ ਸਾਰਿਆਂ ਨੂੰ ਝੱਲਦਾ। ਔਰ ਨਵੇਂ ਸਾਲ ਲੋਕੀ ਤਾਂ ਸਾਰੇ ਸੈਲੀਬ੍ਰੇਟ ਕਰ ਰਹੇ ਨੇ ਆਪਣੇ ਆਪਣੇ ਤਰੀਕੇ ਦੇ ਨਾਲ।
ਜੀ।
ਕਿਸਾਨ ਇਹ ਸਾਰੇ ਡਟੇ ਹੋਏ ਨੇ ਬਾਰਡਰਾਂ 'ਤੇ।
ਜੀ।
ਔਰ ਨਵਾਂ ਸਾਲ ਆਪਾਂ ਤਾਂ ਬਸ ਇਸੇ ਤਰੀਕੇ ਨਾਲ ਇਹਨੂੰ ਮਨਾਉਣਾ ਕਹਿ ਸਕਦੇ ਹਾਂ।
ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂ, ਤੁਸੀਂ ਉਮਰ 'ਚ ਮੈਨੂੰ ਲੱਗਦਾ ਸਭ ਤੋਂ ਛੋਟੇ ਹੋ।
ਸਾਰੇ ਆਗੂਆਂ ਤੋਂ ਸਭ ਤੋਂ ਛੋਟਾ, ਜਿਹੜਾ ਵੱਡੀ ਮੀਟਿੰਗ 'ਚ ਵੀ ਬੈਠਦਾ ਤੇ ਪਿਆਰ ਨਾਲ ਬੱਚਿਆਂ ਨਾਲ ਰੱਖਦੇ ਆ। ਅੱਜ ਇਹ ਬਜ਼ੁਰਗ ਸਾਰੇ ਆ, ਬਾਰਿਸ਼ ਆ ਰਹੀ ਆ, ਸੁੱਥਿਆਂ ਲੋਕੀ ਬਹਿ ਕੇ ਕੱਟਣਾ ਪੈਂਦਾ। ਤੁਸੀਂ ਕੋਈ ਵੀ ਚੀਜ਼ ਲੈਂਦੇ ਹੋ, ਉਹਦਾ ਰੇਟ ਤੈਅ ਹੋ ਜਾਂਦਾ। ਅੱਜ ਕਿਸਾਨ ਆ, ਉਹਦੀ ਵੈਲਿਊ ਜ਼ੀਰੋ।
ਨਵਾਂ ਸਾਲ ਤੇ ਗੱਲ ਇੱਦਾਂ ਹੈ ਵੀ ਜੇ ਸਾਡੇ ਬੱਚਿਆਂ ਦੇ ਮੂੰਹ 'ਚ ਬੁਰਕੀ ਨਾ ਰਹੀ ਤੇ ਨਵਾਂ ਸਾਲ ਸਾਡਾ ਕਾਹਦਾ ਹੈ?
ਜੀ।
ਤੇਰਾਂ ਫਰਵਰੀ ਨੂੰ ਮੇਰੇ ਵੀ ਅੱਖ ਦੇ ਵਿੱਚ ਗੋਲੀ ਲੱਗੀ ਤੇ ਅੱਖ ਚਲੀ ਗਈ ਆ।
ਸੋ ਮੈਂ ਦੇਖ ਰਹੀ ਹਾਂ ਸਾਰੇ ਬੇਸ਼ੱਕ ਹੈ ਨਾ ਬਜ਼ੁਰਗ ਇੱਥੇ ਮੌਜੂਦ ਨੇ, ਕਿੰਨੇ ਦਿਨਾਂ ਤੋਂ ਠੰਡ ਹੰਢਾ ਰਹੇ ਨੇ, ਹੁਣੇ ਪਤਾ ਲੱਗਾ ਸੀ ਕਿ ਬਿਮਾਰ ਵੀ ਹੋ ਰਹੇ ਨੇ, ਲੇਕਿਨ ਫਿਰ ਵੀ ਸਾਰਿਆਂ ਦੇ ਖਿੜੇ ਮੱਥੇ ਹੀ ਨੇ, ਸਾਰੇ ਹੀ ਇਸ ਟਾਈਮ ਵੈਲਕਮਿੰਗ ਹੀ ਨੇ ਔਰ ਸਾਰੇ ਹੀ ਇਸ ਚੀਜ਼ ਨੂੰ ਮੰਨ ਰਹੇ ਨੇ ਕਿ ਹਾਂ, ਜੇ ਨਵਾਂ ਸਾਲ ਹੈ, ਐਟਲੀਸਟ ਅਸੀਂ ਇਕੱਠੇ ਹਾਂ ਤੇ ਆਪਣੇ ਹੱਕ ਲਈ ਖੜੇ ਹਾਂ।
ਅੱਜ ਇਹ ਬਜ਼ੁਰਗ ਸਾਰੇ ਆ, ਇਹਦੇ ਵਿੱਚ ਕੋਈ ਵੀ ਨੌਜਵਾਨ ਆਉਂਦਾ ਤੇ ਆਪਣੇ ਬੱਚਿਆਂ ਵਾਂਗਾ ਪਿਆਰ ਦਿੰਦੇ ਆ, ਪ੍ਰਸ਼ਾਦਾ ਪਾਣੀ ਛਕਾਉਂਦੇ ਆ, ਕਿਸੇ ਨੂੰ ਇਹ ਫੀਲ ਨਹੀਂ ਹੋਣ ਦਿੰਦੇ ਬਾਹਰੋਂ ਆਏ ਹੋਏ ਆ।
ਹਾਂਜੀ।
ਇੰਨਾ ਪਿਆਰ ਹੈ। ਹੁਣ ਤੁਸੀਂ ਬਾਹਰੋਂ ਆਏ ਹੋ, ਸਾਡੇ ਲਈ ਸਾਡੇ ਸਭ ਤੋਂ ਵਧੀਆ ਸਾਡੇ ਕੋਲ ਪ੍ਰਾਹੁਣੇ ਆਏ ਹੁੰਦੇ ਆ, ਸਾਨੂੰ ਚਾਅ ਚੜ੍ਹ ਜਾਂਦਾ।
ਜੀ ਜੀ।
ਇਸ ਸੰਗਠਨ ਦੇ ਵਿੱਚ ਇਹ ਸਾਰਾ ਪਰਿਵਾਰ ਬੈਠਾ ਹੋਇਆ।
ਜ਼ਿੰਦਾ ਦਿਲੀ ਦੇ ਨਾਲ ਜ਼ਿੰਦਗੀ ਜਿਉਣੀ ਚਾਹੀਦੀ ਆ ਔਰ ਹਮੇਸ਼ਾ ਆਪਣੇ ਪੰਜਾਬ ਦੀ ਗੱਲ ਕਰੋ, ਪੰਜਾਬ ਦੀ ਬਾਤ ਪਾਓ ਔਰ ਹਮੇਸ਼ਾ ਇਕੱਠੇ ਹੋ ਕੇ ਪੰਜਾਬ ਨੂੰ ਰਿਪਰੈਜ਼ੈਂਟ ਕਰਨਾ ਸਾਡਾ ਸਾਰਿਆਂ ਦਾ ਫਰਜ਼ ਹੈ, ਧਰਮ ਹੈ। ਨਵਾਂ ਸਾਲ ਮਨਾ ਰਹੇ ਹੋ ਔਰ ਕੀ ਦਿਲ ਦੇ ਵਿੱਚ ਚੱਲਦਾ ਹੈ?
ਜਿੱਤ ਕੇ ਹੀ ਜਾਵਾਂਗੇ ਜੀ ਇੱਥੋਂ ਹੁਣ ਜਦੋਂ ਗਏ।
ਸਾਲ ਦੋ ਹਜ਼ਾਰ ਚੌਵੀ ਦਾ ਅਖੀਰਲਾ ਦਿਨ ਹੈ ਔਰ ਨਵੇਂ ਸਾਲ ਦੇ ਆਉਣ ਦਾ ਹਰ ਇੱਕ ਨੂੰ ਚਾਅ ਹੈ। ਹਰ ਕੋਈ ਪਲਾਨ ਕਰ ਰਿਹਾ ਹੈ ਕਿ ਅਸੀਂ ਨਵਾਂ ਸਾਲ ਇਸ ਤਰੀਕੇ ਚੜਾਉਣਾ ਹੈ, ਅਸੀਂ ਨਵਾਂ ਸਾਲ ਇਸ ਤਰੀਕੇ ਨਾਲ ਇੰਜੋਏ ਕਰਨਾ ਹੈ। ਬਟ ਅੱਜ ਅਸੀਂ ਜਿੱਥੇ ਤੁਹਾਨੂੰ ਲੈ ਕੇ ਆਏ ਆ, ਉਹਨਾਂ ਦੇ ਜਿਗਰੇ ਨੂੰ ਸਲਾਮ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਨਵੇਂ ਸਾਲ ਦੀ ਸ਼ੁਰੂਆਤ ਉਹਨਾਂ ਨਾਲ ਕੀਤੀ ਜਾਵੇ ਜੋ ਸਾਡੇ ਆਉਣ ਵਾਲੇ ਸਾਲਾਂ ਦੇ ਲਈ ਇਕੱਠੇ ਹੋਏ ਨੇ, ਸੰਘਰਸ਼ ਕਰ ਰਹੇ ਨੇ, ਬਾਰਡਰਾਂ ਤੇ ਠੰਡ ਹੰਢਾ ਰਹੇ ਨੇ, ਤਾਂ ਕਿ ਸਾਨੂੰ ਆਉਣ ਵਾਲੇ ਸਾਲਾਂ ਦੇ ਵਿੱਚ, ਕਿਸਾਨਾਂ ਨੂੰ ਆਉਣ ਵਾਲੇ ਸਾਲਾਂ ਦੇ ਵਿੱਚ ਰਾਹਤ ਮਿਲ ਸਕੇ ਔਰ ਉਹਨਾਂ ਦਾ ਜਿਹੜਾ ਨਵਾਂ ਸਾਲ ਹੈ ਉਹ ਵਾਕਈ ਦੇ ਵਿੱਚ ਸੋਹਣਾ ਹੋਵੇ। ਐਂਡ ਇਸ ਦੇ ਲਈ ਮੈਂ ਆਈ ਹਾਂ ਜਿਨ੍ਹਾਂ ਦੇ ਨਾਲ ਉਹਨਾਂ ਨਾਲ ਤਾਂ ਮਿਲਾਂਗੇ, ਉਹ ਵੀ ਉਹਨਾਂ ਨਾਲ ਮਿਲਵਾਣਗੇ ਜਿਨ੍ਹਾਂ ਨਾਲ ਐਕਚੁਅਲੀ ਉਹ ਟਾਈਮ ਸਪੈਂਡ ਕਰਦੇ ਨੇ ਔਰ ਕਿੰਨੇ ਟਾਈਮ ਤੋਂ ਇਕੱਠੇ ਨੇ। ਸੋ ਕਲਾਕਾਰ Resham Singh Anmol ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਹੋ ਤੁਸੀਂ?
ਬਹੁਤ ਅੱਛੇ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਹੈ ਨਾ। ਸਾਨੂੰ ਗੁਰੂ ਸਾਹਿਬ ਹੋਣਾ ਨੇ ਸਿੱਖਿਆ ਚ ਇਹ ਕਿਹਾ ਹੈ ਕਿ ਚੜ੍ਹਦੀ ਕਲਾ 'ਚ ਹੀ ਰਹਿਣਾ, ਤਾਂ ਹੀ ਮੈਨੂੰ ਲੱਗਦਾ ਹੈ ਕਿ ਸਾਰੇ ਕਿਸਾਨ ਜਦੋਂ ਜਦੋਂ ਵੀ ਲੋੜ ਪੈਂਦੀ ਹੈ ਆਉਂਦੇ ਨੇ, ਆਪਣੇ ਹੱਕ ਦੀ ਆਵਾਜ਼ ਚੱਕਦੇ ਨੇ ਔਰ ਕਿੰਨਾ ਕੁਛ ਹੰਢਾਉਂਦੇ ਨੇ। ਬਟ ਨਵੇਂ ਸਾਲ ਦੀ ਮੁਬਾਰਕਬਾਦ ਦੇ ਨਾਲ ਨਾਲ ਜ਼ਰੂਰ ਚਾਹਾਂਗੀ ਕਿ ਤੁਸੀਂ ਆਪਣੇ ਜੋ ਜਜ਼ਬਾਤ ਇਸ ਵਕਤ ਦੱਬੀ ਬੈਠੇ ਹੋ ਉਹ ਜ਼ਰੂਰ ਦੱਸੋ।
ਮੇਨ ਤਾਂ ਇਹੀ ਹੈ ਕਿ ਬ- ਲੋਕ ਨਵਾਂ ਸਾਲ ਸੈਲੀਬ੍ਰੇਟ ਕਰਦੇ ਆ ਕੋਈ ਪੱਬਾਂ 'ਚ, ਕਲੱਬਾਂ 'ਚ ਜਾ ਕੇ, ਹੈ ਨਾ, ਪਰ ਇੱਥੇ ਉਹ ਰੂਹਾਂ, ਉਹ ਸੂਰਮੇ, ਸੂਰਾ ਸੋ ਪਹਿਚਾਨੀਆਂ ਜੋ ਲੜੈ ਦੀਨ ਕੇ ਹੇਤ, ਹੈ ਨਾ। ਕਿਸਾਨੀ ਹੱਕਾਂ ਦੇ ਲਈ, ਕਿਸਾਨੀ ਜਿਹੜੇ ਐਮ ਆਰ ਪੀ ਦੀ ਸਾਡੀ ਲੜਾਈ ਹੈ ਕਿ ਫਸਲਾਂ ਦੇ ਰੇਟ ਦਾ ਇੱਕ ਕਾਨੂੰਨ ਹੋਵੇ, ਕਿਸਾਨੀ ਹੱਕਾਂ ਨੂੰ ਲੈ ਕੇ ਸਾਡੇ ਸੂਰਮੇ ਹੈ ਬਾਰਡਰਾਂ 'ਤੇ ਡਟੇ ਹੋਏ ਹੈ।
ਜੀ।
ਔਰ ਮੈਂ ਚਾਹਾਂਗਾ ਤੁਸੀਂ ਅੱਗੇ ਨੂੰ ਆ ਜਾਓ ਮਾੜਾ ਜਿਹਾ, ਨਾਲ ਬੈਕਗਰਾਉਂਡ 'ਚ ਆਪਾਂ ਫਰੇਮ 'ਚ ਸਾਰਿਆਂ ਨੂੰ ਲੈ ਲਈਏ।
ਜੀ।
ਇਹ ਸੂਰਮੇ ਸਾਰੇ ਜੀ ਡਟੇ ਹੋਏ ਨੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਹਾਂਜੀ ਜੀ।
ਇਹ ਜੀ ਅ, ਇਹਨਾਂ ਦਾ ਸਾਡੀਆਂ ਹੋਲੀਆਂ, ਦੀਵਾਲੀਆਂ, ਨਵੇਂ ਸਾਲ ਔਰ ਠੰਡ, ਗਰਮੀ, ਮੀਂਹ, ਆਪਣਾ ਹਨੇਰੀ, ਝੱਖੜ, ਕਿਸਾਨ ਸਾਰਿਆਂ ਨੂੰ ਝੱਲਦਾ। ਔਰ ਪਿਛਲਾ ਅੰਦੋਲਨ ਵੀ ਜਿਹੜਾ ਚੱਲਿਆ ਹਮੇਸ਼ਾ ਹੀ, ਹੁਣ ਨਵੇਂ ਸਾਲ ਲੋਕੀ ਤਾਂ ਸਾਰੇ ਸੈਲੀਬ੍ਰੇਟ ਕਰ ਰਹੇ ਨੇ ਆਪਣੇ ਆਪਣੇ ਤਰੀਕੇ ਦੇ ਨਾਲ, ਪਰ ਇਹ ਚਿਹਰੇ ਸਾਰੇ, ਮੇਰਾ ਸਰ ਝੁਕਦਾ ਇਹਨਾਂ ਸਾਰੀਆਂ ਰੂਹਾਂ ਦੇ ਅੱਗੇ ਜਿਹੜੇ ਚਾਹੁੰਦੇ ਨੇ ਕਿ ਕਿਸਾਨ ਦੀ ਜਿਹੜੀ ਫਸਲ ਦਾ ਉਹ ਰੇਟ ਹੈ ਉਹਦਾ ਵੀ ਹੈ ਨਾ ਇੱਕ ਕਾਨੂੰਨ ਬਣ ਜੇ।
ਜੀ। ਜੀ।
ਜਿੱਦਾਂ ਦੁਕਾਨ 'ਤੇ ਆਪਾਂ ਕੋਈ ਵੀ ਚੀਜ਼ ਲੈਂਦੇ ਹਾਂ, ਹੈ ਨਾ, ਟੂਥਬਰਸ਼ ਲੈ ਲਈਏ ਆਪਾਂ, ਜਾਂ ਤੁਹਾਡਾ ਇਹ ਇਹ ਤੁਸੀਂ ਲਿਆ ਹੋਣਾ ਮਾਈਕ, ਇਹਦਾ ਇੱਕ ਰੇਟ ਹੈ, ਚਾਹੇ ਤੁਸੀਂ ਐਮਾਜ਼ੋਨ ਤੋਂ ਲਿਆ ਜਾਂ ਤੁਸੀਂ ਸ਼ੋਅਰੂਮ ਤੋਂ ਲਿਆ।
ਜੀ। ਜੀ।
ਇੱਦਾਂ ਹੀ ਕਿਸਾਨਾਂ ਦੀ ਮੰਗ ਹੈ ਕਿ ਸਾਡੀ ਫਸਲਾਂ ਦਾ ਵੀ ਜਿਹੜਾ ਇੱਕ ਮੁੱਲ ਹੈ ਉਹਦਾ ਇੱਕ ਬਸ ਕਾਨੂੰਨ ਬਣਾ ਦਿਓ ਵੀ ਆਹ ਚੀਜ਼ ਇੰਨੇ ਨੂੰ ਵਿਕੂਗੀ।
ਜੀ। ਹੂੰ।
ਉਹਦੇ ਨਾਲ ਜਿਹੜਾ ਕ ਕੰਜ਼ਿਊਮਰ ਹੈ ਉਹਨੂੰ ਵੀ ਲੁੱਟ ਮਚਾਈ ਨਹੀਂ ਹੋਊਗੀ।
ਜੀ।
ਜਿੱਦਾਂ ਆਪਾਂ ਬ ਆਲੂ ਕਈ ਵਾਰੀ ਪੰਜ ਸੱਤ ਰੁਪਏ ਨੂੰ ਰੁਲਦਾ ਫਿਰਦਾ, ਜੇ ਚਿਪਸ ਲੈਣ ਜਾਈਏ ਉਹਦੇ ਉਹ ਗ੍ਰਾਮਾਂ ਦੇ ਹਿਸਾਬ ਨਾਲ ਮਿਲਦੇ ਆ।
ਹੂੰ। ਜੀ।
ਮੱਕੀ ਦਾ ਰੇਟ ਨਹੀਂ ਮਿਲਦਾ ਅਤੇ ਪੋਪਕੋਰਨ ਤੁਸੀਂ ਜੇ ਫਿਲਮਾਂ ਦੇ ਵਿੱਚ ਜਾ ਕੇ ਖਾਇਓ ਹੈ ਨਾ, ਪੰਜ ਸੌ ਰੁਪਏ ਦੀ ਇੱਕ ਤੁਹਾਨੂੰ ਗ੍ਰਾਮਾਂ ਦੇ ਹਿਸਾਬ ਨਾਲ ਦਿੰਦੇ ਆ, ਅਤੇ ਵਿੱਚ ਦੀ ਜਿਹੜੀ ਕਮਾਈ ਹੈ ਉਹ ਕੰਪਨੀਆਂ ਲੁੱਟ ਕੇ ਖਾ ਰਹੀਆਂ ਨੇ।
ਜੀ। ਹੂੰ।
ਕਿਸਾਨ ਦੀ ਇੰਨੀ ਕੁ ਅਰਦਾਸ ਹੈ ਕਿ ਮੇਰੀ ਜਿਹੜੀ ਪ੍ਰੋਡਕਟ ਹੈ ਇਹਦਾ ਵੀ ਇੱਕ ਕਾਨੂੰਨ ਬਣਾ ਦਿਓ।
ਜੀ।
ਔਰ ਸਾਰੀਆਂ ਸਰਕਾਰਾਂ ਨੇ ਪ੍ਰੋਮਿਸ ਵੀ ਕੀਤਾ ਇਹਦਾ ਕਿ ਆਪਾਂ ਤੁਹਾਡਾ ਕਾਨੂੰਨ ਬਣਾਵਾਂਗੇ।
ਜੀ।
ਅਤੇ ਜਿਹੜਾ ਸਵਾਮੀਨਾਥਨ ਜੀ ਰਿਪੋਰਟ ਦੇ ਹਿਸਾਬ ਨਾਲ ਫਸਲਾਂ ਦੇ ਮੁੱਲ ਹੈ, ਦੇਸੀ ਭਾਸ਼ਾ 'ਚ ਕਹਿ ਸਕਦੇ ਹਾਂ ਐਮ ਆਰ ਪੀ ਉਹਦਾ।
ਜੀ। ਹਾਂਜੀ ਹਾਂਜੀ।
ਬਸ ਕਿਸਾਨਾਂ ਦੀ ਉਮੀਦ ਹੈ ਕਿ ਉਹਨਾਂ ਦਾ ਐਮ ਆਰ ਪੀ ਦਾ ਕਾਨੂੰਨ ਬਣ ਜੇ, ਅਤੇ ਇਸੇ ਚੀਜ਼ ਨੂੰ ਲੈ ਕੇ ਕਿਸਾਨ ਇਹ ਸਾਰੇ ਡਟੇ ਹੋਏ ਨੇ ਬਾਰਡਰਾਂ 'ਤੇ।
ਜੀ।
ਔਰ ਨਵਾਂ ਸਾਲ ਆਪਾਂ ਤਾਂ ਬਸ ਇਸੇ ਤਰੀਕੇ ਨਾਲ ਇਹਨੂੰ ਮਨਾਉਣਾ ਕਹਿ ਸਕਦੇ ਹਾਂ ਜਾਂ ਇਹ ਕਹਿ ਸਕਦੇ ਹਾਂ ਵੀ ਚੜ੍ਹਦੀ ਕਲਾ 'ਚ ਹੱਕਾਂ ਦੇ ਲਈ ਬੈਠੇ ਨੇ, ਦੋਵੇਂ ਤਰੀਕੇ ਨਾਲ ਲਾ ਸਕਦੇ ਹਾਂ।
ਜੀ ਮੈਨੂੰ ਇੱਦਾਂ ਲੱਗਦਾ ਕਿ ਅੱਜ ਕੱਲ੍ਹ ਦੇ ਯੂਥ ਦੇ ਲਈ ਇਹ ਬਹੁਤ ਹੀ ਇੱਕ ਮਤਲਬ ਇਹ ਬੇਸ਼ੱਕ ਤੁਸੀਂ ਸਾਰੇ ਔਖੇ ਹੋ, ਪਰ ਮੈਨੂੰ ਲੱਗਦਾ ਅੱਜ ਕੱਲ੍ਹ ਦੇ ਯੂਥ ਦੇ ਲਈ ਸੁਨੇਹਾ ਹੈ ਕਿ ਇੱਕ ਤਾਂ ਇਕਜੁੱਟ ਹੋ ਕੇ ਰਹਿਣਾ, ਦੂਸਰਾ ਇਕੱਠੇ ਰਹਿ ਕੇ ਚੜ੍ਹਦੀ ਕਲਾ 'ਚ ਰਹਿਣਾ। ਸੋ ਮੈਂ ਦੇਖ ਰਹੀ ਹਾਂ ਸਾਰੇ ਬੇਸ਼ੱਕ ਹੈ ਨਾ ਬਜ਼ੁਰਗ ਇੱਥੇ ਮੌਜੂਦ ਨੇ, ਕਿੰਨੇ ਦਿਨਾਂ ਤੋਂ ਠੰਡ ਹੰਢਾ ਰਹੇ ਨੇ, ਹੁਣੇ ਪਤਾ ਲੱਗਾ ਸੀ ਕਿ ਬਿਮਾਰ ਵੀ ਹੋ ਰਹੇ ਨੇ, ਲੇਕਿਨ ਫਿਰ ਵੀ ਸਾਰਿਆਂ ਦੇ ਖਿੜੇ ਮੱਥੇ ਹੀ ਨੇ, ਸਾਰੇ ਹੀ ਇਸ ਟਾਈਮ ਵੈਲਕਮਿੰਗ ਹੀ ਨੇ ਔਰ ਸਾਰੇ ਹੀ ਇਸ ਚੀਜ਼ ਨੂੰ ਮੰਨ ਰਹੇ ਨੇ ਕਿ ਹਾਂ ਜੇ ਨਵਾਂ ਸਾਲ ਹੈ, ਐਟਲੀਸਟ ਅਸੀਂ ਇਕੱਠੇ ਹਾਂ ਤੇ ਆਪਣੇ ਹੱਕ ਲਈ ਖੜ੍ਹੇ ਹਾਂ।
ਇਹ ਕਾਫੀ ਇੱਥੇ ਕਿਉਂਕਿ ਬਜ਼ੁਰਗ ਨੇ ਜਿਹੜੇ ਠੰਡ ਕਰਕੇ ਹੈ ਨਾ ਬਿਮਾਰ ਵੀ ਹੋ ਰਹੇ ਨੇ, ਵੈਦਰ ਚੇਂਜ ਹੋ ਰਿਹਾ, ਪਰ ਇਹ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਝੱਲ ਨੇ ਤਾਂ ਕਿ ਜਿਹੜਾ ਆਉਣ ਵਾਲਾ ਫਿਊਚਰ ਹੈ, ਸਾਡੀ ਜਿਹੜੀ ਅਗਲੀ ਪੀੜ੍ਹੀ ਹੈ, ਹੈ ਨਾ, ਸਾਡੀਆਂ ਫਸਲਾਂ ਬਚੀਆਂ ਰਹਿਣ ਔਰ ਖੇਤੀਬਾੜੀ ਹੈ ਇਹ ਲਾਹੇ ਦਾ ਧੰਦਾ ਬਣ ਸਕੇ, ਹੈ ਨਾ।
ਹਾਂਜੀ। ਜੀ। ਜੀ। ਜੀ।
ਕਿੰਨੇ ਲੱਖਾਂ ਹੀ ਕਿਸਾਨ ਸੁਸਾਈਡ ਕਰ ਗਏ ਆ ਪਿਛਲੇ ਦਸ ਸਾਲਾਂ 'ਚ, ਔਰ ਪਿਛਲੇ ਦਸ ਬਾਰਾਂ ਸਾਲਾਂ 'ਚ ਸਾਡੇ ਚੌਦਾਂ ਲੱਖ ਕਰੋੜ ਰੁਪਇਆ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਉਹਨਾਂ ਦਾ ਆਰ ਬੀ ਆਈ ਨੇ ਰਾਈਟ ਆਫ ਕਰਤਾ, ਯਾਨੀ ਕਿ ਕਰਜ਼ਾ ਮਾਫ ਕਰਤਾ ਵੀ ਕੋਈ ਗੱਲ ਨਹੀਂ ਭਾਈ, ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਇਹਨੂੰ ਆਪਾਂ ਮਾਫ ਕਰਦੇ ਹਾਂ, ਅਗਲਾ ਕਰਜ਼ਾ ਲੈ ਲਓ।
ਹਾਂਜੀ। ਬਿਲਕੁਲ। ਜੀ। ਬਿਲਕੁਲ। ਹੂੰ। ਬਿਲਕੁਲ।
ਜਦੋਂ ਕਿਸਾਨਾਂ ਦੇ ਫਸਲਾਂ ਦੇ ਰੇਟ ਦੀ ਗੱਲ ਆਉਂਦੀ ਹੈ ਉਦੋਂ ਪਤਾ ਨਹੀਂ ਸਰਕਾਰਾਂ ਨੂੰ ਕੀ ਹੁੰਦਾ, ਅਤੇ ਇਹੀ ਲੜਾਈ ਹੈ ਕਿਸਾਨਾਂ ਦੀ, ਤਾਂ ਇਹ ਸਾਰੇ ਡਟੇ ਖੜ੍ਹੇ ਨੇ। ਅਤੇ ਆਪਾਂ ਸ਼ੁਰੂ ਤੋਂ ਹੀ ਜਦੋਂ ਕਿਸਾਨੀ ਹੱਕਾਂ ਦੀ ਗੱਲ ਆਉਂਦੀ ਹੈ ਕਿ ਕਿਸਾਨ ਹੋਣ ਦੇ ਨਾਤੇ ਵੀ ਕਲਾਕਾਰ ਆਪਾਂ ਬਾਅਦ 'ਚ ਹਾਂ ਅਤੇ ਆਪਾਂ ਆ ਕੇ ਨਾਲ ਖੜ੍ਹਦੇ ਹਾਂ ਇਹਨਾਂ ਦੇ।
ਬਿਲਕੁਲ। ਸੋ ਮੈਂ ਜ਼ਰੂਰ ਚਾਹਾਂਗੀ ਕਿ ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ।
ਹਾਂਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਖਡੂਰ ਸਾਹਿਬ ਤੋਂ।
ਨਵੇਂ ਸਾਲ ਨੂੰ ਸੋਹਣਾ ਬਣਾਉਣ ਲਈ ਜਾਂ ਆਪਣੇ ਹੱਕਾਂ ਨੂੰ ਜਿੱਤਣ ਲਈ ਹੈ ਨਾ ਤੁਸੀਂ ਇੱਥੇ ਸਾਰੇ ਇਕੱਠੇ ਹੋਏ ਹੋ, ਬਾਰਡਰਾਂ 'ਤੇ ਇੰਨੀ ਠੰਡ ਹੰਢਾ ਰਹੇ ਹੋ। ਮੈਂ ਜ਼ਰੂਰ ਚਾਹਾਂਗੀ ਕਿ ਜੋ ਜਜ਼ਬਾਤ ਨੇ ਹੈ ਨਾ ਉਹ ਜ਼ਰੂਰ ਸਾਂਝੇ ਕਰੋ।
ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਇਹ ਸਾਰੇ ਜਿੰਨੇ ਕਿਸਾਨ ਮਜ਼ਦੂਰ ਇੱਥੇ ਡਟੇ ਪਏ ਆ।
ਜੀ।
ਤੇਰਾਂ ਫਰਵਰੀ ਨੂੰ ਜੋ ਕੁਝ ਹੋਇਆ ਇੱਥੇ ਤੁਸੀਂ ਆਪ ਵੇਖਿਆ। ਤੇਰਾਂ ਫਰਵਰੀ ਨੂੰ ਮੇਰੇ ਵੀ ਅੱਖ ਦੇ ਵਿੱਚ ਗੋਲੀ ਲੱਗੀ ਤੇ ਅੱਖ ਚਲੀ ਗਈ ਆ। ਉਸ ਤੋਂ ਬਾਅਦ ਵਿੱਚ ਸੱਤ ਅੱਠ ਮਹੀਨੇ ਲਗਾਤਾਰ ਇਲਾਜ ਚੱਲਿਆ, ਹੁਣ ਫਿਰ ਡਟ ਗਏ ਆਣ ਕੇ।
ਜੀ।
ਨਵਾਂ ਸਾਲ ਤੇ ਗੱਲ ਇੱਦਾਂ ਹੈ ਵੀ ਜੇ ਸਾਡੇ ਬੱਚਿਆਂ ਦੇ ਮੂੰਹ 'ਚ ਬੁਰਕੀ ਨਾ ਰਹੀ ਤੇ ਨਵਾਂ ਸਾਲ ਸਾਡਾ ਕਾਹਦਾ ਆ?
ਜੀ।
ਇਹ ਜਿਹੜੀ ਅਸੀਂ ਲੜਾਈ ਲੜਦੇ ਪਏ ਆ, ਇਹ ਜਿੰਨੇ ਇੱਥੇ ਕਿਸਾਨ ਮਜ਼ਦੂਰ ਖੜ੍ਹੇ ਆ ਜਾਂ ਤੁਸੀਂ ਜੇ, ਇਹ ਆਪਣੀ ਲੜਾਈ ਨਹੀਂ, ਅਸੀਂ ਆਪਣੇ ਬੱਚਿਆਂ ਦੀ ਲੜਾਈ ਲੜਦੇ ਪਏ ਆ, ਕਿਉਂਕਿ ਸਾਡੀ ਤੇ ਉਮਰ ਲੰਘ ਗਈ ਆ।
ਜੀ।
ਹੁਣ ਸਾਡੇ ਜਿਹੜੇ ਆਉਣ ਵਾਲੇ ਬੱਚਿਆਂ ਦੀ ਆ, ਉਹ ਉਹਨਾਂ ਦੀ ਜ਼ਮੀਨ ਜਿਹੜੀ ਆ ਇਹ ਕਾਰਪੋਰੇਟ ਘਰਾਣੇ, ਪੂੰਜੀਪਤੀ ਜਿਹਨਾਂ ਨੂੰ ਕਹਿ ਦਈਏ, ਉਹ ਚੜ੍ਹਦੇ ਆਉਂਦੇ ਆ ਆਪਣੇ 'ਤੇ।
ਜੀ।
ਸਿਰਫ ਉਹਨਾਂ ਦੇ ਨਾਲ ਲੜਾਈ ਆ, ਮਲਕ ਭਾਗੂਆਂ ਦੇ ਨਾਲ ਲੜਾਈ ਆ। ਇਹ ਭਾਈ ਲਾਲੋ ਖਲੋਤੇ ਆ ਸਾਰੇ ਮਲਕ ਭਾਗੂ ਜਿਹੜੇ ਆ, ਇੱਕ ਦੋ ਪਰਸੈਂਟ ਉਹਨਾਂ ਨਾਲ ਲੜਾਈ ਆ।
ਜੀ। ਜੀ।
ਨਵਾਂ ਸਾਲ ਇੱਥੇ ਮਨਾਵਾਂਗੇ,
ਕਿਆ ਬਾਤ ਹੈ। ਸੋ ਮੈਨੂੰ ਬਹੁਤ ਵਧੀਆ ਲੱਗਦਾ ਹੈ ਕਿ ਚੜ੍ਹਦੀ ਕਲਾ, ਖਿੜੇ ਮੱਥੇ ਤੇ ਇਕੱਠੇ ਹੋ ਕੇ ਜਿਹੜਾ ਤੁਸੀਂ ਸੰਘਰਸ਼ ਕਰ ਰਹੇ ਹੋ ਇੰਨੇ ਟਾਈਮ ਤੋਂ ਹੈ ਨਾ, ਇਹ ਇਹ ਵਿਖਾਉਂਦਾ ਕਿ ਪੰਜਾਬ ਅੱਜ ਵੀ ਜਿਉਂਦਾ ਹੈ।
ਜਿੱਤ ਕੇ ਜਾਵਾਂਗੇ।
ਜੀ।
ਪਹਿਲਾਂ ਵੀ ਜਿੱਤਿਆ ਸੀਗਾ, ਇਹ ਵੀ ਜਿੱਤ ਕੇ ਜਾਵਾਂਗੇ, ਜਿੱਤਿਆ ਪਿਆ ਵਾ।
ਬਾਈ ਤੁਹਾਡੇ ਨਾਲ ਗੱਲ ਕਰਨੀ ਚਾਹਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਬੀਕੇਯੂ ਕੇ ਐਮ ਐਮ ਮੋਰਚਾ ਦਾ ਕੋਆਰਡੀਨੇਟਰ।
ਤੇ ਵੇਖੋ, ਸੰਘਰਸ਼ ਦੇ ਨਾਲ ਇੱਕ ਨਵਾਂ ਸਾਲ ਚੱਲ ਰਿਹਾ, ਕਹਿੰਦੇ ਚੜ੍ਹਨ ਵਾਲਾ।
ਜੀ।
ਸਾਡਾ ਨਵਾਂ ਸਾਲ ਉੱਦਣ ਹੋਵੇਗਾ ਜਿੱਦਣ ਅਸੀਂ ਇਸ ਸੰਗਠਨ ਨੂੰ ਜਿੱਤ ਕੇ ਪ੍ਰਾਪਤੀ ਦੇ ਵਿੱਚ ਘਰਾਂ 'ਚ ਜਾਵਾਂਗੇ। ਅੱਜ ਸਾਡੇ ਬਜ਼ੁਰਗ ਜਿਹੜੇ ਸਾਡੇ ਸਿਰਾਂ ਦੇ ਵਾਸਤੇ ਆਪਣਾ ਸਿਰ ਕੁਰਬਾਨ ਕਰਨ ਜਾ ਰਹੇ ਆ। ਅਸੀਂ ਸੰਗਠਨ ਨੂੰ ਅੱਜ ਅਸੀਂ ਇੱਥੇ ਬਾਰਿਸ਼ ਆ ਰਹੀ ਆ, ਸੁੱਥਿਆਂ ਲੋਕੀ ਬਹਿ ਕੇ ਕੱਟਣਾ ਪੈਂਦਾ। ਅੱਜ ਤੁਸੀਂ ਕੋਈ ਵੀ ਚੀਜ਼ ਲੈਂਦੇ ਹੋ, ਉਹਦਾ ਰੇਟ ਤੈਅ ਹੋ ਜਾਂਦਾ। ਅੱਜ ਕਿਸਾਨ ਆ, ਉਹਦੀ ਵੈਲਿਊ ਜ਼ੀਰੋ, ਕਿਸਾਨ ਦੀ ਅਤੇ ਮਜ਼ਦੂਰ ਦੀ ਵੈਲਿਊ ਜ਼ੀਰੋ।
ਜੀ।
ਇੱਕ ਕਿਸਾਨ ਜਦੋਂ ਮਾਲ ਮਾਰਕੀਟ ਸੀ ਆਈ ਬੀ ਤਿਆਰ ਹੋ ਜੂਗੀ ਅਤੇ ਇੱਕ ਮਜ਼ਦੂਰ ਕਿਸਾਨ ਮਾਲ ਦੀ ਆਸ ਨਹੀਂ ਜੇ ਰੱਖ ਸਕੂਗਾ।
ਜੀ, ਤੁਸੀਂ ਉਮਰ 'ਚ ਮੈਨੂੰ ਲੱਗਦਾ ਸਭ ਤੋਂ ਛੋਟੇ ਹੋ।
ਹਾਂ, ਮੇਰੀ ਉਮਰ ਤੇ ਤੇਈ ਏਜ ਆ ਅਤੇ ਸਭ ਮੋਰਚੇ ਦੇ ਵਿੱਚ ਸਾਰੇ ਆਗੂਆਂ ਤੋਂ ਸਭ ਤੋਂ ਛੋਟਾ, ਜਿਹੜਾ ਵੱਡੇ ਮੀਟਿੰਗ 'ਚ ਵੀ ਬੈਠਦਾ ਅਤੇ ਪਿਆਰ ਨਾਲ ਬੱਚਿਆਂ ਨਾਲ ਰੱਖਦੇ ਆ। ਅੱਜ ਇਹ ਬਜ਼ੁਰਗ ਸਾਰੇ ਆ, ਖੁਦ ਦੇ ਮਾਂ ਪਿਓ ਨਹੀਂ ਇਹ ਬੱਚਿਆਂ ਵਾਂਗਾ ਰੱਖਦੇ ਆ, ਪਿਆਰ ਵੀ ਬਹੁਤ ਕਰਦੇ ਆ।
ਜੀ।
ਇਹ ਨਹੀਂ ਮਾਣ ਮਹਿਸੂਸ ਹੋਣ ਦਿੰਦੇ ਮਾਂ ਪਿਓ ਬੱਚਿਆਂ ਵਾਂਗਾ ਰੱਖਣਾ। ਇਹਦੇ ਵਿੱਚ ਕੋਈ ਵੀ ਨੌਜਵਾਨ ਆਉਂਦਾ ਅਤੇ ਆਪਣੇ ਬੱਚਿਆਂ ਵਾਂਗਾ ਪਿਆਰ ਦਿੰਦੇ ਆ, ਪ੍ਰਸ਼ਾਦਾ ਪਾਣੀ ਛਕਾਉਂਦੇ ਆ, ਕਿਸੇ ਨੂੰ ਇਹ ਫੀਲ ਨਹੀਂ ਹੋਣ ਦਿੰਦੇ ਬਾਹਰੋਂ ਆਏ ਹੋਏ ਆ।
ਹਾਂਜੀ।
ਇੰਨਾ ਪਿਆਰ ਹੈ। ਜਦੋਂ ਸਾਡੇ ਪੱਧਰ ਵਰਾਈ ਅਸੀਂ ਇੰਨੀ ਇਹ ਬਜ਼ੁਰਗਾਂ ਸੇਵਾ ਕਰਦੇ ਆ, ਹੁਣ ਤੁਸੀਂ ਬਾਹਰੋਂ ਆਏ ਹੋ, ਸਾਡੇ ਲਈ ਸਾਡੇ ਸਭ ਤੋਂ ਵਧੀਆ ਸਾਡੇ ਕੋਲ ਪ੍ਰਾਹੁਣੇ ਆਏ ਹੁੰਦੇ ਆ, ਸਾਨੂੰ ਚਾਅ ਚੜ੍ਹ ਜਾਂਦਾ।
ਜੀ। ਜੀ।
ਇਸ ਸੰਗਠਨ ਦੇ ਵਿੱਚ ਇਹ ਸਾਰਾ ਪਰਿਵਾਰ ਬੈਠਾ ਹੋਇਆ, ਅਸੀਂ ਭਾਵੇਂ ਵੱਖ-ਵੱਖ ਪਿੰਡਾਂ ਦੇ ਹਾਂ, ਇਹ ਅਸੀਂ ਇਹ ਜਿਹੜਾ ਮੋਰਚਾ ਇਹ ਪਰਿਵਾਰ ਦੇ ਤੌਰ 'ਤੇ ਇੱਕ ਪਰਿਵਾਰ ਹੈ।
ਬਿਲਕੁਲ।
ਇਹਨਾਂ ਦੀ ਸ਼ਾਨ ਬਾਣ ਇਸ ਚੀਜ਼ਾਂ ਦੀ ਤਾਂ ਮਹਿਸੂਸ ਹੁੰਦੀ ਹੈ। ਅੱਜ ਇਹੋ ਹੀ ਪਰਿਵਾਰ ਜਿਹੜਾ ਪਹਿਲਾਂ ਜਦੋਂ ਪੁਰਾਣੇ ਵਿਰਸਿਆਂ ਦੇ ਵਿੱਚ ਇਕੱਠੇ ਬੈਠਦੇ ਸੀ, ਅੱਜ ਉਹੀ ਪਿਆਰ ਫਿਰ ਇੱਥੇ ਦੁਹਰਾਇਆ ਜਾ ਰਿਹਾ ਹੈ। ਪੁਰਾਣੀਆਂ ਗੱਲਾਂ, ਪੁਰਾਣੀਆਂ ਸ਼ਿਕਸ਼ਸ ਪੈਦਾ ਕਰਨੀਆਂ, ਉਹੀ ਪੁਰਾਣੇ ਲੋਕ ਬਜ਼ੁਰਗ ਧੂੰਏਂ 'ਤੇ ਬਹਿ ਕੇ ਸਿਆਣੀਆਂ ਗੱਲਾਂ ਸਿਖਾਉਂਦੇ ਸੀ, ਅੱਜ ਵੀ ਉੱਥੇ ਧੂੰਆਂ ਚੱਲ ਰਿਹਾ ਸੀ, ਬਜ਼ੁਰਗ ਪਿਆਰ ਦੀਆਂ ਗੱਲਾਂ ਸਿਖਾ ਰਹੇ ਸੀ।
ਜੀ। ਹੂੰ। ਹੂੰ।
ਉਹੀ ਇਤਿਹਾਸਿਕ ਗੱਲਾਂ, ਉਹੀ ਵੇਰਵਾ ਜਿਹੜਾ ਫਿਰ ਪੰਜਾਬ ਦਾ ਪੁਰਾਣਾ ਵਿਰਸਾ ਫਿਰ ਮੁੜ ਕੇ ਆ ਰਿਹਾ।
ਵੀਰੇ, ਤੁਹਾਡੀ ਉਮਰ ਦੇ ਹਿਸਾਬ ਨਾਲ ਤੁਹਾਡੀ ਸਮਝ, ਤੁਹਾਡੀਆਂ ਗੱਲਾਂ ਵਾਕਈ ਬਹੁਤ ਜ਼ਿਆਦਾ ਮੈਨੂੰ ਲੱਗਦਾ ਸੁਨੇਹਾ ਦੇਣ ਵਾਲੀਆਂ ਕਿ ਜ਼ਿੰਦਾ ਦਿਲੀ ਦੇ ਨਾਲ ਜ਼ਿੰਦਗੀ ਜਿਉਣੀ ਚਾਹੀਦੀ ਆ ਔਰ ਹਮੇਸ਼ਾ ਆਪਣੇ ਪੰਜਾਬ ਦੀ ਗੱਲ ਕਰੋ, ਪੰਜਾਬ ਦੀ ਬਾਤ ਪਾਓ ਔਰ ਹਮੇਸ਼ਾ ਇਕੱਠੇ ਹੋ ਕੇ ਪੰਜਾਬ ਨੂੰ ਰਿਪਰੈਜ਼ੈਂਟ ਕਰਨਾ ਸਾਡਾ ਸਾਰਿਆਂ ਦਾ ਫਰਜ਼ ਹੈ, ਧਰਮ ਹੈ। ਸੋ ਇੱਥੇ ਨਵਾਂ ਸਾਲ ਹੈਗਾ ਅੱਜ, ਹੈ ਨਾ, ਪਰ ਤੁਸੀਂ ਸਾਰੇ ਆਪਣੇ ਸਾਲ ਨੂੰ ਹੋਰ ਸੋਹਣਾ ਬਣਾਉਣ ਲਈ ਹੱਕ ਦੀ ਲੜਾਈ ਦੇ ਲਈ ਖੜ੍ਹੇ ਹੋ, ਇਕੱਠੇ ਹੋਏ ਹੋ। ਸੋ ਕੀ ਕਹਿਣਾ ਚਾਹੋਗੇ?
ਮੈਂ ਦਾਸ ਹਰਜਿੰਦਰ ਸਿੰਘ ਚੰਬਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਬਾਬਾ ਭਾਈ ਅਦਲੀ ਜੀ।
ਜੀ।
ਮੈਂ ਦੱਸਣਾ ਚਾਹੁੰਦਾ ਕਿ ਨਵਾਂ ਸਾਲ ਸਾਡਾ ਉੱਦਣ ਆ ਜਿੱਦਣ ਅਸੀਂ ਤੋਂ ਜਿੱਤ ਕੇ ਜਾਵਾਂਗੇ।
ਜੀ।
ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਵਾਂਗੇ ਜੋ ਸਾਨੂੰ ਸਰਕਾਰ ਲੁੱਟ ਕਰ ਰਹੀ ਆ। ਅਤੇ ਜਦੋਂ ਸਾਨੂੰ ਐਮ ਐਸ ਪੀ ਮਿਲੂਗੀ, ਅਸੀਂ ਸਾਡਾ ਲਾਹੇਵੰਦ ਧੰਦਾ ਹੋਊਗਾ, ਸਾਡੀ ਖੇਤੀ ਬਚੂਗੀ, ਸਾਡੀ ਆਉਣ ਵਾਲੀ ਪੀੜ੍ਹੀ ਬਚੂਗੀ, ਫਿਰ ਅਸੀਂ ਨਵਾਂ ਸਾਲ ਬਚਾਵਾਂਗੇ, ਮਨਾਵਾਂਗੇ। ਓਨੇ ਦਾ ਚਿਰ ਸਾਡਾ ਕੋਈ ਨਵਾਂ ਸਾਲ ਨਹੀਂ ਗਾ, ਸਾਡਾ ਨਵਾਂ ਸਾਲ ਇੱਥੇ ਹੀ ਆ ਜਿੰਨਾ ਚਿਰ ਅਸੀਂ ਸੰਘਰਸ਼ ਕਰ ਰਹੇ ਹਾਂ।
ਹੋਰ ਕੋਈ ਨਵਾਂ ਸਾਲ ਉਦੋਂ ਪਹਿਲਾਂ ਨਹੀਂ ਮਨਾ ਸਕਦੇ।
ਜੀ, ਸੋ ਜਦੋਂ ਵੀ ਨਵਾਂ ਸਾਲ ਆਉਂਦਾ ਹੈ ਨਾ, ਤੇ ਅਸੀਂ ਸਾਰੇ ਆਪਣੇ ਆਪ ਦੇ ਵਿੱਚ ਇਹ ਸੋਚਦੇ ਹਾਂ ਕਿ ਇਸ ਵਾਰ ਕੀ ਰੈਜ਼ੋਲਿਊਸ਼ਨ ਲੈਣਾ ਹੈ, ਇਸ ਵਾਰ ਅਸੀਂ ਕੀ ਨਵਾਂ ਕਰਨਾ ਹੈ। ਲੇਕਿਨ ਇਸ ਵਾਰ ਕਿਸਾਨ ਭਾਈਆਂ ਵੱਲੋਂ ਜੋ ਨਵਾਂ ਕੀਤਾ ਜਾਏਗਾ ਜਾਂ ਆਪਣੇ ਹੱਕ ਦੀ ਲੜਾਈ ਲਈ ਜੋ ਇਕੱਠੇ ਹੋ ਕੇ ਇਹ ਡਟੇ ਹੋਏ ਨੇ।
ਜਿਹੜੇ ਸਕੂਲ ਸੀ, ਅਸੀਂ ਉਹਨਾਂ ਸਰਕਾਰੀ ਸਕੂਲਾਂ 'ਚ ਪੜ੍ਹੇ ਹਾਂ, ਉਹਨਾਂ ਦੇ ਵਿੱਚੋਂ ਹੀ ਪੜ੍ਹ ਕੇ ਅਸੀਂ ਮਾੜਾ ਚੰਗਾ ਜਿਸ ਤਰ੍ਹਾਂ ਵੀ, ਪਰ ਮੋਰਚੇ ਦੇ ਵਿੱਚ ਅਸੀਂ ਮੋਰਚਾ ਪੱਕੇ ਤੌਰ ਤੇ ਲਾ ਕੇ ਬੈਠੇ ਹਾਂ, ਜਿੱਤ ਕੇ ਜਾਵਾਂਗੇ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਦੇਖ ਲਓ ਕਿੰਨਾ ਛੋਟਾ, ਕੀ ਏਜ ਹੈ ਤੁਹਾਡੀ?
ਪੰਦਰਾਂ ਸਾਲ।
ਪੰਦਰਾਂ ਸਾਲ। ਕਿੰਨੇ ਦਿਨ ਹੋ ਗਏ ਇੱਥੇ ਨੂੰ ਆਏ ਨੂੰ?
ਛੇ ਦਿਨ।
ਛੇ ਦਿਨ ਤੋਂ ਇੱਥੇ ਹੋ ਤਾਂ ਨਵਾਂ ਸਾਲ ਵੀ ਇੱਥੇ ਹੀ ਮਨਾ ਰਹੇ ਹੋ। ਹੈ ਇਹ ਜਜ਼ਬਾ ਕਿੱਥੋਂ ਲੈ ਕੇ ਆਉਂਦੇ ਹੋ? ਕਿਉਂਕਿ ਮੈਂ ਦੇਖਦੀ ਹਾਂ ਅੱਜਕੱਲ੍ਹ ਦੀ ਜਨਰੇਸ਼ਨ ਇੱਥੇ ਆ ਕੇ ਖੜਨਾ ਤਾਂ ਬਹੁਤ ਦੂਰ ਦੀ ਗੱਲ ਹੈ, ਕੰਬਲਾਂ ਚੋਂ ਨਹੀਂ ਨਿਕਲਦੇ ਕਿਉਂਕਿ ਠੰਡ ਹੀ ਇੰਨੀ ਜ਼ਿਆਦਾ ਪੈ ਰਹੀ ਹੈ। ਸੋ ਵੀਰੇ, ਕਿੰਨੇ ਛੇ ਦਿਨਾਂ ਤੋਂ ਇੱਥੇ ਰਹਿ ਰਹੇ ਹੋ, ਨਵਾਂ ਸਾਲ ਮਨਾ ਰਹੇ ਹੋ ਔਰ ਕੀ ਦਿਲ ਦੇ ਵਿੱਚ ਚੱਲਦਾ ਹੈ?
ਕੁਛ ਨਹੀਂ ਜੀ, ਵੈਸੇ ਇੱਥੇ ਆਏ ਆ ਜੀ, ਆਪਦੇ ਹੱਕ ਲੈਣ ਹੀ ਆਏ ਆ।
ਹੂੰ
ਜਿੱਤ ਕੇ ਹੀ ਜਾਵਾਂਗੇ ਜੀ ਇੱਥੋਂ ਹੁਣ ਜਦੋਂ ਗਏ।
ਬਹੁਤ ਅੱਛਾ ਜਜ਼ਬਾ ਹੈ ਔਰ ਮੈਨੂੰ ਲੱਗਦਾ ਹੈ ਕਿ ਸਾਰਿਆਂ ਦੇ ਵਿੱਚ ਹੋਣਾ ਚਾਹੀਦਾ ਹੈ। ਸੋ ਇਸ ਤੋਂ ਬਾਅਦ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਥੋੜਾ ਅੱਗੇ, ਜਿੱਥੇ ਇਹ ਸਾਰੇ ਬਹਿ ਕੇ ਇਕੱਠੇ ਗੱਲਾਂ ਕਰਦੇ ਨੇ ਔਰ ਦੇਖ ਮੈਂ ਤੁਹਾਨੂੰ ਦੱਸਾਂਗੀ ਕਿ ਕਿਸ ਤਰੀਕੇ ਨਾਲ Resham Singh Anmol ਜੀ ਇਹਨਾਂ ਨਾਲ ਸਮਾਂ ਬਿਤਾਉਂਦੇ ਨੇ ਔਰ ਇਹਨਾਂ ਦੇ ਨਵਾਂ ਸਾਲ ਨੂੰ ਥੋੜਾ ਜਿਹਾ ਖੁਸ਼ਨੁਮਾ ਕਰਨ ਦੇ ਲਈ ਅੱਜ ਅਸੀਂ ਇੱਥੇ ਆਏ ਹਾਂ। ਸਮਾਂ ਕਿੰਨਾ ਵੀ ਔਖਾ ਹੋਵੇ, ਸਾਡੇ ਪੰਜਾਬ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਅਸੀਂ ਲੋਕ ਇਕਜੁੱਟ ਹੋ ਜਾਂਦੇ ਹਾਂ ਔਰ ਇੰਨੀ ਠੰਡ ਦੇ ਵਿੱਚ ਬਾਹਰ ਨਿਕਲ ਕੇ ਸਮਾਂ ਕੱਢਣਾ ਕਿੰਨਾ ਔਖਾ ਹੈ ਅਸੀਂ ਸਾਰੇ ਜਾਣਦੇ ਹਾਂ, ਪਰ ਇੱਥੇ ਸਾਰੇ ਬਜ਼ੁਰਗ, ਸਾਰੇ ਅ, ਪੰਜਾਬ ਨੂੰ ਪਿਆਰ ਕਰਨ ਵਾਲੇ ਤੇ ਆਪਣੇ ਹੱਕ ਦੇ ਲਈ ਲੜਨ ਵਾਲੇ ਇਕੱਠੇ ਹੋਏ ਨੇ ਔਰ ਕਿਸ ਤਰੀਕੇ ਨਾਲ ਇਹ ਸਮਾਂ ਬਿਤਾਉਂਦੇ ਨੇ। ਕੋਈ ਨੈਗੇਟਿਵਿਟੀ ਨਹੀਂ ਹੈ, ਕਿਸੇ ਤਰੀਕੇ ਦੀ ਕੋਈ ਅ, ਅ, ਤੁਹਾਨੂੰ ਇੱਥੇ ਮਹਿਸੂਸ ਨਹੀਂ ਹੋਏਗਾ ਕਿ ਕੋਈ ਦੁੱਖ ਹੈ। ਸਾਰੇ ਦੇ ਅੰਦਰ ਜਜ਼ਬਾ ਭਰਿਆ ਹੋਇਆ ਹੈ, ਸਾਰੇ ਹੀ ਆਪਣੇ ਹੱਕ ਲਈ ਖੜੇ ਹੋਏ ਨੇ। ਤੰਦਰੁਸਤੀ ਦੇ ਨਾਲ ਕਿਸ ਤਰ੍ਹਾਂ ਇੱਥੇ ਸਮਾਂ ਬਿਤਾਉਂਦੇ ਨੇ, ਮੈਂ ਤੁਹਾਨੂੰ ਦੱਸਦੀ ਹਾਂ ਜੀ। ਸੋ ਮੈਂ ਜ਼ਰੂਰ ਚਾਹਾਂਗੀ ਕਿ ਜਿਸ ਤਰੀਕੇ ਨਾਲ ਤੁਸੀਂ ਆਪਸ 'ਚ ਇਕੱਠੇ ਹੋ ਕੇ ਹੱਸ ਕੇ ਇਸ ਸਮੇਂ ਨੂੰ ਕੱਢ ਰਹੇ ਹੋ, ਅ, ਇਕਜੁੱਟ ਹੋ ਕੇ ਕੱਢ ਰਹੇ ਹੋ ਔਰ ਕਿਸ ਤਰੀਕੇ ਨਾਲ ਦਿਲਾਂ 'ਚ ਜਜ਼ਬੇ ਔਰ ਜੋਸ਼ ਭਰੇ ਹੋਏ ਨੇ, ਮੈਂ ਜ਼ਰੂਰ ਚਾਹਾਂਗੀ ਕਿ ਉਹ ਮਾਹੌਲ ਅਸੀਂ ਇਹਨਾਂ ਨੂੰ ਦਿਖਾਈਏ।
ਅ, ਇੱਕ ਤਾਂ ਸਭ ਤੋਂ ਖਾਸੀਅਤ ਗੱਲ ਹੈ, ਜਦੋਂ ਜਦੋਂ ਵੀ farmerprotest ਹੋਇਆ, ਇੱਥੇ ਗੱਲ ਹੁੰਦੀ ਹੈ ਸਰਬੱਤ ਦੇ ਭਲੇ ਦੀ, ਇੱਥੇ ਗੱਲ ਹੁੰਦੀ ਹੈ ਇਨਸਾਨੀਅਤ ਦੀ, ਇੱਥੇ ਗੱਲ ਹੁੰਦੀ ਹੈ ਲੰਗਰਾਂ ਦੀ, ਹੈ ਨਾ।
ਜੀ। ਜੀ।
ਸਾਡਾ ਜਿਹੜਾ ਕਲਚਰ ਹੈ, ਜੋ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਹੈ ਨਾ, ਉਹਦਾ ਇੱਕ ਲਾਈਵ ਡੈਮੋ ਪਹਿਲਾਂ ਦਿੱਲੀ ਧਰਨੇ 'ਤੇ ਲੱਗਿਆ ਰਿਹਾ, ਹੁਣ ਦੋਵੇਂ ਬਾਰਡਰਾਂ 'ਤੇ ਲੱਗਿਆ ਹੋਇਆ, ਚਾਹੇ ਖਨੌਰੀ ਹੈ, ਚਾਹੇ ਇੱਥੇ ਸ਼ੰਭੂ ਦਾ ਮੋਰਚਾ ਹੈ।
ਜੀ। ਜੀ।
ਜਿਹੜੀ ਸਾਡੀ ਨਵੀਂ ਪੀੜ੍ਹੀ ਹੈ, ਔਰ ਸਾਨੂੰ ਬੜਾ ਕੁਝ ਸਾਡੇ ਬਜ਼ੁਰਗਾਂ ਤੋਂ ਸਿੱਖਣ ਨੂੰ ਮਿਲਦਾ।
ਜੀ।
ਔਰ ਜਿੰਨੀਆਂ ਵੀ ਰੂਹਾਂ ਇੱਥੇ ਬੈਠੀਆਂ ਨੇ, ਅ, ਚਾਹੇ ਮੀਂਹ ਆਵੇ, ਹਨੇਰੀ ਆਵੇ, ਗਰਮੀ ਸਰਦੀ ਹੈ ਨਾ, ਸਾਰੇ ਇੱਥੇ ਝੱਲਦੇ ਨੇ।
ਜੀ।
ਔਰ ਸਾਨੂੰ ਸਾ ਸਾਡੇ ਵਾਲੀ ਪੀੜ੍ਹੀ ਨੂੰ, ਸਾਡੇ ਤੋਂ ਆਉਣ ਵਾਲੀ ਪੀੜ੍ਹੀ ਨੂੰ ਇਹਨਾਂ ਨੂੰ ਸਿੱਖਣ ਮਿਲਦਾ ਕਿ ਹਮੇਸ਼ਾ ਇੱਕ ਤਾਂ ਚੜ੍ਹਦੀ ਕਲਾ 'ਚ ਰਹਿਣਾ, ਔਰ ਦੂਜਾ ਸਾਡੇ ਜਿਹੜੇ ਗਾਣਿਆਂ ਨੂੰ ਹਮੇਸ਼ਾ ਹੀ ਸਾਨੂੰ ਪਿਛਲੇ ਅੰਦੋਲਨ ਦੇ ਵਿੱਚ ਲੋਕਾਂ ਨੇ ਇੱਕ ਆਦਤ ਪਾਈ ਹੈ ਕਿ ਚੰਗਾ ਸੋਸ਼ਲ ਸੁਣੋ, ਕਿਉਂਕਿ ਸਾਡੇ ਜਿਹੜੇ ਕਮਰਸ਼ੀਅਲ ਗਾਣੇ ਆ ਲੋਕੀ ਬੜੇ ਸੁਣਦੇ ਆ।
ਜੀ। ਬਿਲਕੁਲ। ਜੀ।
ਔਰ ਸ- ਅੰਦੋਲਨ ਤੋਂ ਬਾਅਦ ਲੋਕਾਂ ਦਾ ਜਿਹੜਾ ਟੇਸਟ ਚੇਂਜ ਹੋਇਆ ਕਿ ਜਿਹੜੇ ਸਮਾਜਿਕ ਮੁੱਦਿਆਂ ਦੇ ਗਾਣੇ ਆ ਉਹਨਾਂ ਨੂੰ ਵੀ ਲੋਕਾਂ ਨੇ ਸੁਣਨਾ ਸ਼ੁਰੂ ਕੀਤਾ।
ਜੀ।
ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਉਹ ਸੁਣਿਆ ਕਰੋ ਅਤੇ ਆਪਾਂ ਉਹ ਉਹ ਗਾਣਾ ਵੀ ਸਾਂਝਾ ਕਰਦੇ ਹਾਂ ਪਿਛਲੇ ਅੰਦੋਲਨ ਦੇ ਵਿੱਚ ਜਿਹਨੂੰ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਸੀ।
ਜੀ। ਹਾਂਜੀ।
ਬਾਰਡਰਾਂ ਤੇ ਜਿਵੇਂ ਨੀ ਜਵਾਨ ਡਟਿਆ, ਵਿਹੜੇ ਵਿੱਚ ਤੇਰੇ ਨੀ ਕਿਸਾਨ ਡਟਿਆ। ਉਹ ਤੇਰੀ ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ। ਆਉਣ ਵਾਲੀ ਪੀੜ੍ਹੀ ਦਿੰਦੀ ਰਹੂਗੀ ਗਵਾਹੀ, ਯੂਪੀ ਹਰਿਆਣਾ ਤੇ ਪੰਜਾਬ ਤਿੰਨੇ ਭਾਈ। ਤੈਨੂੰ ਲੰਗਰ ਛਕਾ ਕੇ ਅੱਤਵਾਦ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਉਹ ਤੈਨੂੰ ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ। ਸੈਂਕੜੇ ਕਿਸਾਨਾਂ ਦਿੱਤੀਆਂ ਸ਼ਹਾਦਤਾਂ, ਤਾਂ ਵੀ ਤੇਰੀਆਂ ਨਾ ਬਦਲੀਆਂ ਆਦਤਾਂ। ਸੈਂਕੜੇ ਕਿਸਾਨਾਂ ਦਿੱਤੀਆਂ ਸ਼ਹਾਦਤਾਂ, ਤਾਂ ਵੀ ਤੇਰੀਆਂ ਨਾ ਬਦਲੀਆਂ ਆਦਤਾਂ। ਉਹ ਕਹਿੰਦਾ ਬਿੰਦਰ ਹਲਾ ਕੇ ਤੇਰਾ ਤਾਜ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਉਹ ਤੈਨੂੰ ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ। ਹੱਥਾਂ 'ਚ ਕਿਸਾਨੀ ਝੰਡੇ ਗੁੱਟਾਂ ਵਿੱਚ ਕੜਿਆ, ਗੁਰੂਆਂ ਦੀ ਓਟ ਸਾਨੂੰ ਹੌਸਲੇ ਹੀ ਬੜਿਆ। ਹੱਥਾਂ 'ਚ ਕਿਸਾਨੀ ਝੰਡੇ ਗੁੱਟਾਂ ਵਿੱਚ ਕੜਿਆ, ਗੁਰੂਆਂ ਦੀ ਓਟ ਸਾਨੂੰ ਹੌਸਲੇ ਹੀ ਬੜਿਆ। ਬੈਰੀਕੇਟਾਂ ਉੱਤੇ ਰੱਖ ਕੇ ਗੁਲਾਬ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਉਹ ਤੈਨੂੰ ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ। ਬੈਰੀਕੇਟਾਂ ਉੱਤੇ ਰੱਖ ਕੇ ਗੁਲਾਬ ਚੱਲਿਆ ਨੀ ਤੈਨੂੰ ਦਿੱਲੀਏ, ਉਹ ਤੈਨੂੰ ਲੰਗਰ ਛਕਾ ਕੇ ਅੱਤਵਾਦ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ।
ਤੁਹਾਨੂੰ ਕਿਸੇ ਐਂਗਲ ਤੋਂ ਲੱਗਦਾ ਹੈ ਕਿ ਇੱਥੇ ਦੇਖੋ ਚੜ੍ਹਦੀ ਕਲਾ, ਸਾਰਿਆਂ ਦੇ ਚਿਹਰੇ ਖਿੜੇ ਹੋਏ ਆ, ਸਾਰੇ ਚੜ੍ਹਦੀ ਕਲਾ 'ਚ ਨੇ। ਔਰ ਹਮੇਸ਼ਾ ਹੀ ਜਦੋਂ ਕਿਸਾਨੀ ਦੀ ਗੱਲ ਆਉਂਦੀ ਹੈ ਤੇ ਆਪਾਂ ਕੋਸ਼ਿਸ਼ ਹੁੰਦੀ ਹੈ ਕਿ ਜਿੰਨਾ ਹੋ ਸਕੇ ਨਾਲ ਸਪੋਰਟ 'ਚ ਖੜੀਏ ਆ ਕੇ, ਔਰ ਇੱਥੋਂ ਸਿੱਖਣ ਨੂੰ ਬੜਾ ਕੁਝ ਮਿਲਦਾ ਸਾਰਿਆਂ ਤੋਂ, ਸੇਵਾ ਕਰਨ ਦਾ ਹੈ ਔਰ ਆਪਣੇ ਕੰਮ ਆਪ ਕਰਨੇ ਆ, ਸਫਾਈ ਕਰਨੀ ਹੈ, ਉਹ ਚੀਜ਼ਾਂ ਇਹਨਾਂ ਬਜ਼ੁਰਗਾਂ ਤੋਂ, ਪੀੜ੍ਹੀ ਤੋਂ ਸਾਨੂੰ ਸਿੱਖਣ ਨੂੰ ਮਿਲਦੀਆਂ ਨੇ।
ਜੀ। ਜੀ, ਬਹੁਤ ਸ਼ੁਕਰੀਆ ਤੁਹਾਡਾ ਤੇ ਇਹਨਾਂ ਸਭ ਦਾ ਕਿ ਤੁਸੀਂ ਬਹੁਤ, ਆਈ ਨੋ ਕਿ ਬਹੁਤ ਜਿਹੜੇ ਤੁਹਾਡੇ ਜਜ਼ਬਾਤ ਨੇ, ਇਮੋਸ਼ਨਸ ਨੇ, ਉਹ ਐਕਚੁਅਲ ਦੇ ਵਿੱਚ ਪੇਨਫੁਲ ਨੇ, ਬਟ ਫਿਰ ਵੀ ਤੁਸੀਂ ਨਵੇਂ ਸਾਲ ਤੇ ਸਾਰੇ ਇਕੱਠੇ ਹੋ ਕੇ ਇੱਥੇ ਬੈਠੇ ਹੋਏ ਹੋ, ਬਜ਼ੁਰਗ ਪੁਰਾਣੀਆਂ ਗੱਲਾਂ ਕਰ ਰਹੇ ਹੈ ਔਰ ਵਾਕਈ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਇਹ ਸਾਲ ਜਿੱਤ ਦਾ ਸਾਲ ਹੋਏਗਾ।
ਅ, ਬਿਲਕੁਲ ਜੀ, ਸਾਡੀ ਤਾਂ ਡਿਕਸ਼ਨਰੀ ਦੇ ਵਿੱਚ ਹਾਰ ਦਾ ਸ਼ਬਦ ਹੀ ਨਹੀਂ ਹੈਗਾ, ਸਿਰਫ ਇੱਕੋ ਹੀ ਸਾਡੇ ਕੋਲ ਲਫ਼ਜ਼ ਹੈ, ਉਹ ਹੈਗਾ ਚੜ੍ਹਦੀ ਕਲਾ।
ਜੀ। ਚੜ੍ਹਦੀ ਕਲਾ।
ਤੇ ਹਮੇਸ਼ਾ ਆਪਾਂ ਚੜ੍ਹਦੀ ਕਲਾ 'ਚ ਰਹਿਣਾ ਹੈ ਔਰ ਚੜ੍ਹਦੀ ਕਲਾ ਦੀ ਗੱਲ ਕਰਨੀ ਹੈ, ਹੱਕ ਲਈ, ਸੱਚ ਲਈ, ਇਨਸਾਨੀਅਤ ਲਈ, ਜਦੋਂ ਵੀ ਜਿੱਥੇ ਵੀ ਜੋ ਲੋੜ ਪੜਦੀ ਹੈ ਸਾਡਾ ਇਤਿਹਾਸ ਸਾਨੂੰ ਮੋਟੀਵੇਟ ਕਰਦਾ ਹੈ ਔਰ ਸਾਨੂੰ ਸਿਖਾਉਂਦਾ ਅਤੇ ਆਪਣੀ ਕੋਸ਼ਿਸ਼ ਹੈ ਹਮੇਸ਼ਾ ਕਿ ਕਿਸਾਨੀ ਲਈ, ਇਨਸਾਨੀਅਤ ਲਈ ਨਾਲ ਖੜੀਏ ਹਮੇਸ਼ਾ।
ਜੀ ਬਿਲਕੁਲ। ਸੋ ਇਹ ਜਿਹੜਾ ਸਾਲ ਹੈ, ਇਹ ਮੈਂ ਅ, ਰੱਬ ਅੱਗੇ ਅਰਦਾਸ ਕਰਦੀ ਹਾਂ ਕਿ ਜਿੱਤ ਦਾ ਸਾਲ ਹੋਵੇ, ਇਹ ਸਾਲ ਏਕੇ ਦਾ ਸਾਲ ਹੋਵੇ ਤੇ ਇਹ ਸਾਲ ਇਸੇ ਜੋਸ਼ ਤੇ ਜਨੂਨ ਦੇ ਨਾਲ ਆਪਣੇ ਪੰਜਾਬ ਤੇ ਪੰਜਾਬੀਅਤ ਦੀ ਸੇਵਾ ਕਰਨ ਵਾਲਾ ਹੋਵੇ। ਸੋ ਤੁਹਾਨੂੰ ਵੀ ਨਵੇਂ ਸਾਲ ਦੀ ਮੁਬਾਰਕਬਾਦ। ਆਪਣੀ ਅਰਦਾਸ ਦੇ ਵਿੱਚ ਹਮੇਸ਼ਾ ਪੋਜ਼ਿਟਿਵਿਟੀ ਰੱਖੋ ਤਾਂ ਕਿ ਸਾਰੇ ਇਕੱਠੇ ਰਹਿ ਕੇ ਆਪਣੇ ਆਪਣੇ ਹੱਕ ਜਿਹੜੇ ਹੈ ਉਹ ਹਾਸਿਲ ਕਰ ਸਕਣ। ਫਿਲਹਾਲ ਦੇ ਲਈ ਇੰਨਾ ਹੀ, ਸਾਨੂੰ ਸਾਰਿਆਂ ਨੂੰ ਦਿਓ ਇਜਾਜ਼ਤ। ਚੜ੍ਹਦੀ ਕਲਾ, ਸਤਿ ਸ਼੍ਰੀ ਅਕਾਲ।